ਇੱਕ ਮੁਸਲਮਾਨ ਡਰਾਈਵਰ ਵੀ ਏ, ਮੁਸਲਮਾਨ ਬੱਸਾਂ ਦਾ ਮਾਲਕ ਵੀ ਏ ਤੇ ਉਹਨੇ ਆਪਣੀਆਂ ਗੱਡੀਆਂ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੀਆਂ ਤਸਵੀਰਾਂ ਲਗਾਈਆਂ ਨੇ। ਉਹਨੇ ਗੁਰੂ ਗੋਬਿੰਦ ਸਿੰਘ ਜੀ ਦੀਆਂ ਤਸਵੀਰਾਂ ਕਿਉਂ ਲਗਾਈਆਂ ਨੇ, ਅੱਜ ਇਸੇ ਹਵਾਲੇ ਨਾਲ ਵੀਡੀਓ ਹੈ। ਵੀਡੀਓ ਦੀ ਤਰਫ ਵਧਣ ਤੋਂ ਪਹਿਲੇ ਤੁਹਾਡੇ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਂ ਕਿ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਸਭ ਤੋਂ ਪਹਿਲੇ ਮਿਲਦੀ ਰਹੇ। ਚਲਿਏ ਵੀਡੀਓ ਸ਼ੁਰੂ ਕਰਦੇ ਹਾਂ। ਇੱਕ, ਦੋ, ਤਿੰਨ, ਗੋ।
ਹਾਜੀ ਹੁਸੈਨ ਨਾਮ ਦਾ ਇੱਕ ਮੁਸਲਮਾਨ ਤਕਰੀਬਨ ਸੌ ਬੱਸਾਂ ਦਾ ਮਾਲਕ ਸੀ ਤੇ ਉਸ ਦੀ ਹਰ ਇੱਕ ਬੱਸ ਦੇ ਵਿੱਚ ਡਰਾਈਵਰ ਸੀਟ ਦੇ ਨਾਲ ਡੈਸ਼ਬੋਰਡ ਦੇ ਉੱਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਤਸਵੀਰ ਲੱਗੀ ਹੋਈ ਸੀ, ਜਿਸ ਵਿੱਚ ਉਹ ਘੋੜੇ ਤੇ ਸਵਾਰ ਸਨ। ਸਭ ਨੂੰ ਪਤਾ ਸੀ ਕਿ ਇਸ ਬੱਸ ਦਾ ਮਾਲਕ ਇੱਕ ਮੁਸਲਮਾਨ ਹੈ। ਸਵਾਰੀਆਂ ਦੇ ਨਾਲ ਨਾਲ ਡਰਾਈਵਰ ਕੰਡਕਟਰਾਂ ਦੇ ਮਨ ਵਿੱਚ ਵੀ ਇਹ ਸਵਾਲ ਸੀ ਕਿ ਉਹਨਾਂ ਨੇ ਇਹ ਤਸਵੀਰ ਕਿਉਂ ਲਗਾਈ ਹੈ, ਪਰ ਪਤਾ ਕਿਸੇ ਨੂੰ ਵੀ ਨਹੀਂ ਸੀ ਤੇ ਜਾਣਨਾ ਹਰ ਕੋਈ ਚਾਹੁੰਦਾ ਸੀ। ਇਸ ਪਿੱਛੇ ਕੀ ਕਾਰਨ ਸੀ, ਇਹ ਜਾਣਨ ਲਈ ਵੀਡੀਓ ਅੰਤ ਤੱਕ ਜ਼ਰੂਰ ਦੇਖਣਾ। ਇਹ ਗੱਲ ਮਹਾਰਾਸ਼ਟਰ ਦੇ ਔਰੰਗਾਬਾਦ ਦੀ ਹੈ। ਮੁੰਬਈ ਦੇ ਰਹਿਣ ਵਾਲੇ ਸਿੱਖ ਵਰਿੰਦਰ ਸਿੰਘ, ਜੋ ਕਿ ਇਨਕਮ ਟੈਕਸ ਡਿਪਾਰਟਮੈਂਟ ਵਿੱਚ ਕੰਮ ਕਰਦੇ ਸੀ, ਉਹਨਾਂ ਦੀ ਬਦਲੀ ਔਰੰਗਾਬਾਦ ਦੀ ਹੋ ਗਈ ਸੀ। ਵਰਿੰਦਰ ਸਿੰਘ ਹਰ ਰੋਜ਼ ਦਫ਼ਤਰ ਦੇ ਵਿੱਚ ਜਾਣ ਦੇ ਲਈ ਬੱਸ ਵਿੱਚ ਸਫ਼ਰ ਕਰਦੇ ਸੀ। ਉਹਨਾਂ ਨੇ ਦੇਖਿਆ ਕਿ ਜਿਸ ਬੱਸ ਦੇ ਵਿੱਚ ਉਹ ਸਫ਼ਰ ਕਰ ਰਹੇ ਸੀ, ਉਸ ਵਿੱਚ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਘੋੜੇ ਦੇ ਨਾਲ ਤਸਵੀਰ ਲੱਗੀ ਹੋਈ ਹੈ। ਰੋਜ਼ਾਨਾ ਵਰਿੰਦਰ ਸਿੰਘ ਨੇ ਬੱਸ ਦੇ ਵਿੱਚ ਸਫ਼ਰ ਕਰਨਾ, ਤਾਂ ਉਹਨਾਂ ਨੇ ਇੱਕ ਗੱਲ ਨੋਟ ਕੀਤੀ ਕਿ ਇਸ ਕੰਪਨੀ ਦੀ ਹਰ ਬੱਸ ਦੇ ਵਿੱਚ ਇਸੇ ਤਰ੍ਹਾਂ ਹੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਘੋੜੇ ਦੇ ਨਾਲ ਤਸਵੀਰ ਲੱਗੀ ਹੋਈ ਹੈ ਤੇ ਇਸ ਕੰਪਨੀ ਦੀਆਂ ਬਹੁਤ ਸਾਰੀਆਂ ਬੱਸਾਂ ਹਨ ਅਤੇ ਹਰ ਇੱਕ ਬੱਸ ਦੇ ਵਿੱਚ ਇਹ ਤਸਵੀਰ ਲੱਗੀ ਹੋਈ ਹੈ। ਪਹਿਲਾਂ ਤਾਂ ਉਹਨਾਂ ਨੇ ਸੋਚਿਆ ਕਿ ਇਹ ਕਿਸੇ ਸਿੱਖ ਟਰਾਂਸਪੋਰਟਰ ਦੀਆਂ ਬੱਸਾਂ ਨੇ ਤੇ ਹੋ ਸਕਦਾ ਕਿ ਡਰਾਈਵਰ ਕੰਡਕਟਰ ਮੁਸਲਮਾਨ ਰੱਖੇ ਹੋਣ, ਕਿਉਂਕਿ ਉਹਨਾਂ ਦੇ ਬੱਸਾਂ ਦੇ ਵਿੱਚ ਜ਼ਿਆਦਾਤਰ ਡਰਾਈਵਰ ਕੰਡਕਟਰ ਮੁਸਲਮਾਨ ਹੀ ਸਨ। ਸੋ ਇਸੇ ਕਰਕੇ ਇਹ ਅੰਦਾਜ਼ਾ ਲਗਾਇਆ ਜਾ ਰਿਹਾ ਸੀ। ਫੇਰ ਇੱਕ ਦਿਨ ਵਰਿੰਦਰ ਸਿੰਘ ਨੇ ਉਸ ਬੱਸ ਦੇ ਕੰਡਕਟਰ ਨੂੰ ਪੁੱਛ ਹੀ ਲਿਆ ਕਿ ਇਸ ਪਿੱਛੇ ਕੀ ਕਾਰਨ ਹੈ ਤੇ ਇਹਨਾਂ ਬੱਸਾਂ ਦਾ ਮਾਲਕ ਕੌਣ ਹੈ। ਕੰਡਕਟਰ ਨੇ ਸਾਰਾ ਕੁਝ ਦੱਸ ਦਿੱਤਾ ਕਿ ਇਸ ਬੱਸ ਦੇ ਮਾਲਕ ਹਾਜੀ ਹੁਸੈਨ ਸਾਹਿਬ ਨੇ ਅਤੇ ਉਹ ਕਿੱਥੇ ਬੈਠਦੇ ਨੇ, ਕਿੱਥੇ ਮਿਲਣਗੇ, ਸਾਰਾ ਕੁਝ ਉਹਨਾਂ ਨੇ ਦੱਸ ਦਿੱਤਾ। ਵਰਿੰਦਰ ਸਿੰਘ ਉਹਨਾਂ ਨੂੰ ਮਿਲਣ ਉਹਨਾਂ ਦੇ ਆਫਿਸ ਚਲੇ ਗਏ। ਹਾਜੀ ਸਾਹਿਬ ਨੇ ਵਰਿੰਦਰ ਸਿੰਘ ਦਾ ਸਵਾਗਤ ਕੀਤਾ ਤੇ ਮਿਲਣ ਦਾ ਕਾਰਨ ਪੁੱਛਿਆ। ਗੱਲਾਂ ਬਾਤਾਂ ਤੋਂ ਹੀ ਵਰਿੰਦਰ ਸਿੰਘ ਨੂੰ ਪਤਾ ਲੱਗਿਆ ਕਿ ਹਾਜੀ ਸਾਹਿਬ ਪੰਜ ਵਕਤ ਦੇ ਨਮਾਜ਼ੀ ਨੇ ਤੇ ਪੱਕੇ ਮੁਸਲਮਾਨ ਨੇ। ਵਰਿੰਦਰ ਨੇ ਪੁੱਛਿਆ ਕਿ ਉਹ ਰੋਜ਼ਾਨਾ ਉਹਨਾਂ ਦੀਆਂ ਬੱਸਾਂ ਦੇ ਵਿੱਚ ਯਾਤਰਾ ਕਰਦਾ ਹੈ ਤੇ ਉਸਨੇ ਦੇਖਿਆ ਕਿ ਉਹਨਾਂ ਦੀ ਹਰ ਇੱਕ ਬੱਸ ਦੇ ਵਿੱਚ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਘੋੜੇ ਸਮੇਤ ਤਸਵੀਰ ਲੱਗੀ ਹੈ ਅਤੇ ਇਹ ਤਸਵੀਰ ਉਹਨਾਂ ਦੀ ਹਰ ਬੱਸ ਵਿੱਚ ਮੌਜੂਦ ਹੈ। ਮੇਰੇ ਪੁੱਛਣ ਦਾ ਕਾਰਨ ਇਹ ਹੈ ਕਿ ਇੱਕ ਤਾਂ ਇਹ ਪੰਜਾਬ ਨਹੀਂ ਹੈ ਤੇ ਦੂਸਰਾ ਤੁਸੀਂ ਮੁਸਲਮਾਨ ਹੋ ਅਤੇ ਤੁਹਾਡੇ ਡਰਾਈਵਰ ਕੰਡਕਟਰ ਵੀ ਮੁਸਲਮਾਨ ਹਨ, ਫਿਰ ਤੁਸੀਂ ਗੁਰੂ ਜੀ ਦੀ ਇਹ ਤਸਵੀਰ ਬੱਸ ਦੇ ਵਿੱਚ ਕਿਉਂ ਲਗਾਈ ਹੈ ਅਤੇ ਹਰ ਬੱਸ ਵਿੱਚ ਹੀ ਕਿਉਂ ਲਗਾਈ ਹੈ? ਇਹ ਸਵਾਲ ਸੁਣ ਕੇ ਹਾਜੀ ਸਾਹਿਬ ਕੁਝ ਸਮਾਂ ਖਾਮੋਸ਼ ਰਹੇ। ਹਾਜੀ ਸਾਹਿਬ ਕਹਿਣ ਲੱਗੇ ਕਿ ਇਹ ਮੇਰਾ ਨਿੱਜੀ ਮਾਮਲਾ ਹੈ, ਮੈਂ ਕੁਝ ਵੀ ਬਤਾਨੇ ਕੋ ਤਿਆਰ ਨਹੀਂ ਹੂੰ। ਸਾਰੀ ਗੱਲਬਾਤ ਹਿੰਦੀ ਦੇ ਵਿੱਚ ਹੋਈ। ਉਸ ਤੋਂ ਬਾਅਦ ਹਾਜੀ ਸਾਹਿਬ ਨੇ ਪੁੱਛਿਆ ਕਿ ਤੁਸੀਂ ਕੀ ਕੰਮ ਕਰਦੇ ਹੋ? ਤਾਂ ਮੈਂ ਦੱਸਿਆ ਕਿ ਮੈਂ ਇਨਕਮ ਟੈਕਸ ਦੇ ਵਿੱਚ ਕੰਮ ਕਰਦਾ ਹਾਂ। ਉਸ ਤੋਂ ਬਾਅਦ ਮੈਂ ਉਹਨਾਂ ਦੇ ਆਫਿਸ ਤੋਂ ਬਾਹਰ ਆ ਗਿਆ। ਮੈਂ ਆਫਿਸ ਤੋਂ ਬਾਹਰ ਆਇਆ ਹੀ ਸੀ ਕਿ ਉਹਨਾਂ ਨੇ ਨੌਕਰ ਭੇਜ ਕੇ ਮੈਨੂੰ ਵਾਪਸ ਬੁਲਾ ਲਿਆ। ਹਾਜੀ ਸਾਹਿਬ ਨੇ ਕਿਹਾ ਕਿ ਤੁਸੀਂ ਇਸ ਦੇ ਪਿੱਛੇ ਕਾਰਨ ਜਾਣਨਾ ਚਾਹੁੰਦੇ ਹੋ ਤਾਂ ਸੁਣੋ।
ਅੱਜ ਤੋਂ ਸਤਾਰਾਂ ਸਾਲ ਪਹਿਲਾਂ ਉਸ ਨੂੰ ਅਧਰੰਗ ਹੋ ਗਿਆ ਸੀ। ਸਰੀਰ ਨੇ ਛਾਤੀ ਤੋਂ ਥੱਲੇ ਕੰਮ ਕਰਨਾ ਬੰਦ ਕਰ ਦਿੱਤਾ ਸੀ। ਸਿਰਫ ਉਹ ਬੋਲ ਸਕਦਾ ਸੀ ਅਤੇ ਸਾਹ ਲੈ ਸਕਦਾ ਸੀ। ਲੱਤਾਂ ਬਾਹਾਂ ਕੁਝ ਵੀ ਹਿਲਾ ਨਹੀਂ ਸਕਦਾ ਸੀ। ਬੋਲਣ ਦੇ ਵਿੱਚ ਵੀ ਤਕਲੀਫ ਹੁੰਦੀ ਸੀ ਕਿਉਂਕਿ ਮੂੰਹ ਤੇ ਵੀ ਅਧਰੰਗ ਦਾ ਅਸਰ ਹੋਇਆ ਸੀ। ਪਹਿਲਾਂ ਤਾਂ ਪਤਨੀ ਨੇ ਕੁਝ ਮਹੀਨੇ ਤੱਕ ਸੇਵਾ ਕੀਤੀ, ਪਰ ਬਾਅਦ ਵਿੱਚ ਅੱਕ ਕੇ ਉਹ ਵੀ ਛੱਡ ਗਈ ਅਤੇ ਬੱਚਿਆਂ ਸਮੇਤ ਪੇਕੇ ਚਲੀ ਗਈ। ਉਸ ਤੋਂ ਕੁਝ ਸਮਾਂ ਬਾਅਦ ਗੁਆਂਢੀਆਂ ਨੇ ਉਸ ਨੂੰ ਸੰਭਾਲਿਆ, ਪਰ ਉਹ ਵੀ ਕਿੰਨਾ ਕੁ ਚਿਰ ਦੇਖਦੇ। ਆਖਰ ਉਹਨਾਂ ਨੇ ਉਸ ਨੂੰ ਚੁੱਕ ਕੇ ਉਸ ਦੇ ਘਰ ਦੇ ਹੀ ਬਾਹਰ ਬਿਠਾ ਦਿੱਤਾ ਤਾਂ ਕਿ ਕੋਈ ਆਉਂਦਾ ਜਾਂਦਾ ਰਾਹਗੀਰ ਉਸ ਨੂੰ ਦੇਖ ਕੇ ਕੁਝ ਨਾ ਕੁਝ ਖਾਣ ਲਈ ਦੇ ਜਾਇਆ ਕਰੇਗਾ। ਉਹ ਰਸਤੇ ਤੇ ਪਿਆ ਰਹਿੰਦਾ ਸੀ। ਕਦੇ ਕਬਾਰ ਕੋਈ ਰੋਟੀ ਦੇ ਜਾਂਦਾ ਸੀ ਤੇ ਕਦੇ ਕੋਈ ਪੈਸੇ ਦੇ ਜਾਂਦਾ ਸੀ, ਪਰ ਉਸ ਦੇ ਹੱਥ ਪੈਰ ਕੰਮ ਨਹੀਂ ਕਰਦੇ ਸੀ, ਤਾਂ ਕਰਕੇ ਇਹ ਸਭ ਕੁਝ ਵਿਅਰਥ ਸੀ, ਕਿਸੇ ਕੰਮ ਦਾ ਨਹੀਂ ਸੀ। ਉਹ ਬਹੁਤ ਤਕਲੀਫ ਦੇ ਵਿੱਚ ਸੀ ਅਤੇ ਸੋਚਦਾ ਸੀ ਕਿ ਇਹ ਸਭ ਉਸ ਦੇ ਨਾਲ ਹੀ ਕਿਉਂ ਹੋਇਆ। ਉਹ ਹਰ ਰੋਜ਼ ਸੜਕ ਦੇ ਕਿਨਾਰੇ ਪਿਆ ਦੇਖਦਾ ਸੀ ਕਿ ਬਹੁਤ ਸਾਰੇ ਲੋਕ ਹਜ਼ੂਰ ਸਾਹਿਬ ਜਾ ਰਹੇ ਨੇ। ਕੋਈ ਸ਼ਬਦ ਗਾਉਂਦਾ ਜਾ ਰਿਹਾ ਸੀ ਤੇ ਕਈ ਲੋਕਾਂ ਨੇ ਆਪਣੀ ਗੱਡੀਆਂ, ਮੋਟਰਸਾਈਕਲਾਂ ਦੇ ਅੱਗੇ ਨਿਸ਼ਾਨ ਸਾਹਿਬ ਲਗਾਏ ਹੁੰਦੇ ਸੀ। ਉਹ ਕਈ ਦਿਨ ਇਸੇ ਤਰ੍ਹਾਂ ਜੱਥਿਆਂ ਨੂੰ ਜਾਂਦੇ ਹੋਏ ਦੇਖਦਾ ਰਿਹਾ। ਇੱਕ ਦਿਨ ਉਸ ਦਾ ਵੀ ਮਨ ਕੀਤਾ ਕਿ ਉਹ ਵੀ ਹਜ਼ੂਰ ਸਾਹਿਬ ਜਾਵੇ ਅਤੇ ਦੇਖੇ ਕਿ ਲੋਕ ਇੰਨਾ ਜ਼ਿਆਦਾ ਉੱਥੇ ਕਿਉਂ ਜਾਂਦੇ ਨੇ, ਅਜਿਹਾ ਉੱਥੇ ਕੀ ਪਿਆ ਹੈ। ਸੋ ਇੱਕ ਦਿਨ ਹਿੰਮਤ ਕਰਕੇ ਉਹ ਘਿਸੜਦਾ ਘਿਸੜਦਾ ਸੜਕ ਦੇ ਵਿਚਕਾਰ ਆ ਗਿਆ। ਸੜਕ ਦੇ ਵਿਚਕਾਰ ਕਿਸੇ ਨੂੰ ਪਿਆਂ ਦੇਖ ਕੇ ਹਜ਼ੂਰ ਸਾਹਿਬ ਜਾਣ ਵਾਲਾ ਜੱਥਾ ਰੁਕ ਗਿਆ। ਉਹਨਾਂ ਨੇ ਗੱਡੀ ਰੋਕ ਕੇ ਉਸ ਨੂੰ ਪੁੱਛਿਆ ਤਾਂ ਉਸਨੇ ਕਿਹਾ ਕਿ ਉਹ ਉਸ ਨੂੰ ਵੀ ਹਜ਼ੂਰ ਸਾਹਿਬ ਲੈ ਜਾਣ, ਨਹੀਂ ਤਾਂ ਫਿਰ ਗੱਡੀ ਉੱਪਰ ਚੜ੍ਹਾ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦੇਣ ਤਾਂ ਕਿ ਉਸ ਦਾ ਇਸ ਤਕਲੀਫ ਤੋਂ ਛੁਟਕਾਰਾ ਹੋਵੇ। ਜੱਥੇ ਨੂੰ ਉਸ ਦੀ ਹਾਲਤ ਤੇ ਤਰਸ ਆਇਆ ਤੇ ਉਹਨਾਂ ਨੇ ਚੱਕ ਕੇ ਉਸ ਨੂੰ ਗੱਡੀ ਦੇ ਵਿੱਚ ਬਿਠਾ ਲਿਆ। ਹਜ਼ੂਰ ਸਾਹਿਬ ਪਹੁੰਚ ਕੇ ਗੁਰਦੁਆਰਾ ਸਾਹਿਬ ਦੇ ਬਾਹਰ ਹੀ ਇੱਕ ਦਰਖਤ ਦੇ ਹੇਠਾਂ ਉਸ ਨੂੰ ਬਿਠਾ ਦਿੱਤਾ ਗਿਆ। ਉੱਥੇ ਬੈਠ ਕੇ ਉਹ ਹਰ ਰੋਜ਼ ਕੀਰਤਨ ਸੁਣਦਾ, ਬਾਣੀ ਸੁਣਦਾ ਅਤੇ ਲੋਕਾਂ ਨੂੰ ਆਉਂਦੇ ਜਾਂਦੇ ਦੇਖਦਾ ਰਹਿੰਦਾ। ਹੌਲੀ-ਹੌਲੀ ਉਸ ਦਾ ਮਨ ਇੰਨਾ ਜ਼ਿਆਦਾ ਸ਼ਾਂਤ ਹੋਇਆ ਕਿ ਉਸਨੇ ਵੀ ਗੁਰੂ ਸਾਹਿਬ ਅੱਗੇ ਅਰਦਾਸ ਕੀਤੀ। ਇੱਕ ਦਿਨ ਨਗਰ ਕੀਰਤਨ ਸਜਿਆ ਸੀ ਤੇ ਨਗਰ ਕੀਰਤਨ ਉਸ ਦੇ ਕੋਲੋਂ ਹੀ ਲੰਘਣਾ ਸੀ। ਇਸ ਨਗਰ ਕੀਰਤਨ ਦੇ ਵਿੱਚ ਗੁਰੂ ਸਾਹਿਬ ਦੇ ਘੋੜੇ ਦੇ ਵੰਸ਼ਜ ਨੂੰ ਤਿਆਰ ਕਰਕੇ ਜਲੂਸ ਕੱਢਿਆ ਜਾਂਦਾ ਹੈ। ਇਸ ਨਗਰ ਕੀਰਤਨ ਦੇ ਵਿੱਚ ਬਹੁਤ ਜ਼ਿਆਦਾ ਇਕੱਠ ਸੀ, ਸੰਗਤ ਦਾ ਜੋਸ਼ ਸੀ ਅਤੇ ਢੋਲ ਢਮੱਕੇ ਵੱਜ ਰਹੇ ਸਨ। ਗੁਰੂ ਸਾਹਿਬ ਦੇ ਘੋੜੇ ਦਾ ਵੰਸ਼ਜ ਤਿਆਰ ਬਰ ਤਿਆਰ ਅੱਗੇ ਅੱਗੇ ਚੱਲ ਰਿਹਾ ਸੀ। ਜਿਸ ਜਗ੍ਹਾ ਤੇ ਮੈਂ ਦਰਖਤ ਦੇ ਹੇਠਾਂ ਬੈਠਾ ਸੀ, ਉਸ ਤੋਂ ਦਸ ਕੁ ਕਦਮ ਦੂਰ ਆ ਕੇ ਇੱਕਦਮ ਘੋੜਾ ਕਾਬੂ ਤੋਂ ਬਾਹਰ ਹੋ ਗਿਆ ਅਤੇ ਘੋੜਾ ਵਾਂਗਾਂ ਖਿੱਚਦਾ ਹੋਇਆ ਇੱਧਰ ਉੱਧਰ ਸੰਗਤ ਵੱਲ ਦੌੜਨ ਲੱਗਿਆ। ਸਭ ਡਰ ਕੇ ਪਿੱਛੇ ਹੋ ਰਹੇ ਸੀ। ਇਸੇ ਤਰ੍ਹਾਂ ਉਹ ਦੌੜਦਾ ਦੌੜਦਾ ਮੇਰੇ ਕੋਲ ਆਇਆ ਤੇ ਮੇਰੀ ਛਾਤੀ ਤੇ ਆਪਣੇ ਅਗਲੇ ਦੋ ਪੌੜ ਰੱਖ ਦਿੱਤੇ ਤੇ ਉਸ ਤੋਂ ਬਾਅਦ ਇੱਕਦਮ ਚੱਕ ਲਏ। ਸਭ ਨੂੰ ਲੱਗਿਆ ਕਿ ਜੋ ਵੀ ਘੋੜੇ ਦੇ ਥੱਲੇ ਆ ਗਿਆ ਹੈ ਉਸ ਦਾ ਨੁਕਸਾਨ ਹੋਇਆ ਹੋਵੇਗਾ, ਉਸ ਨੂੰ ਬਹੁਤ ਦਰਦ ਤਕਲੀਫ ਹੋਈ ਹੋਵੇਗੀ, ਪਰ ਮੈਂ ਤਾਂ ਅਧਰੰਗ ਕਰਕੇ ਸੁੰਨ ਸੀ, ਮੈਨੂੰ ਤਾਂ ਕੁਝ ਮਹਿਸੂਸ ਹੀ ਨਹੀਂ ਹੋ ਰਿਹਾ ਸੀ। ਕੁਝ ਹੀ ਸਮੇਂ ਬਾਅਦ ਨਿਹੰਗ ਸਿੰਘਾਂ ਨੇ ਉਸ ਘੋੜੇ ਨੂੰ ਕਾਬੂ ਕਰ ਲਿਆ ਅਤੇ ਸੰਗਤ ਵਿੱਚੋਂ ਕੁਝ ਲੋਕਾਂ ਨੇ ਆ ਕੇ ਮੇਰਾ ਹਾਲ ਚਾਲ ਪੁੱਛਿਆ ਤੇ ਮੈਂ ਕਿਹਾ ਕਿ ਮੈਂ ਠੀਕ ਹਾਂ। ਉਸ ਤੋਂ ਬਾਅਦ ਸਭ ਅੱਗੇ ਚਲੇ ਗਏ ਤੇ ਮੈਂ ਫਿਰ ਤੋਂ ਇਕੱਲਾ ਰਹਿ ਗਿਆ। ਮੈਂ ਅਜੇ ਵੀ ਉਸ ਜਾਂਦੇ ਹੋਏ ਨਗਰ ਕੀਰਤਨ ਨੂੰ ਦੇਖ ਰਿਹਾ ਸੀ ਕਿ ਮੇਰੀਆਂ ਲੱਤਾਂ ਦੇ ਵਿੱਚ ਕੁਝ ਹਲਚਲ ਮਹਿਸੂਸ ਹੋਈ। ਉਸ ਨੂੰ ਮਹਿਸੂਸ ਹੋਇਆ ਕਿ ਉਸ ਦੀਆਂ ਲੱਤਾਂ ਬਹੁਤ ਜ਼ਿਆਦਾ ਅਕੜਾ ਗਈਆਂ ਹਨ। ਉਸ ਦਾ ਮਨ ਕੀਤਾ ਕਿ ਉਹ ਆਪਣੀਆਂ ਲੱਤਾਂ ਨੂੰ ਇਕੱਠੀਆਂ ਕਰ ਲਵੇ। ਜਦੋਂ ਉਸ ਨੇ ਜ਼ੋਰ ਲਗਾਇਆ ਤੇ ਕੋਸ਼ਿਸ਼ ਕੀਤੀ ਤਾਂ ਉਸ ਦੀਆਂ ਲੱਤਾਂ ਆਰਾਮ ਨਾਲ ਇਕੱਠੀਆਂ ਹੋ ਗਈਆਂ।
ਉਸਨੇ ਪਤਾ ਹੀ ਨਹੀਂ ਕਿੰਨੇ ਸਮੇਂ ਬਾਅਦ ਆਪਣੀਆਂ ਲੱਤਾਂ ਨੂੰ ਇਕੱਠਿਆਂ ਕੀਤਾ ਸੀ। ਉਸ ਤੋਂ ਬਾਅਦ ਉਸਨੇ ਆਪਣੇ ਹੱਥਾਂ ਦੇ ਨਾਲ ਆਪਣੀਆਂ ਲੱਤਾਂ ਨੂੰ ਘੁੱਟਿਆ। ਉਹ ਦੇਖ ਕੇ ਹੈਰਾਨ ਸੀ ਕਿ ਉਸਦੇ ਹੱਥ, ਪੈਰ, ਲੱਤਾਂ ਸਭ ਕੰਮ ਕਰ ਰਹੇ ਸੀ, ਸਭ ਦੇ ਵਿੱਚ ਜਾਨ ਮਹਿਸੂਸ ਹੋ ਰਹੀ ਸੀ। ਉਸ ਦੀ ਜ਼ੁਬਾਨ ਤੋਂ ਸਿਰਫ ਇੱਕ ਹੀ ਲਫ਼ਜ਼ ਨਿਕਲਿਆ, ਧੰਨ ਗੁਰੂ ਗੋਬਿੰਦ ਸਿੰਘ ਜੀ। ਉਸ ਤੋਂ ਬਾਅਦ ਉਹ ਆਪ ਚੱਲ ਕੇ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋ ਗਿਆ ਅਤੇ ਆਪ ਅੱਗੇ ਜਾ ਕੇ ਉਸ ਘੋੜੇ ਦੇ ਪੈਰਾਂ ਦੇ ਵਿੱਚ ਸਿਰ ਰੱਖ ਦਿੱਤਾ ਅਤੇ ਮੱਥਾ ਟੇਕਿਆ। ਬਾਕੀ ਸੰਗਤ ਤਾਂ ਇਸ ਨੂੰ ਸਿਰਫ ਇੱਕ ਆਮ ਸੇਵਾਦਾਰ ਦਾ ਸਤਿਕਾਰ ਹੀ ਸਮਝ ਰਹੀ ਸੀ, ਪਰ ਮੈਨੂੰ ਪਤਾ ਸੀ ਕਿ ਮੇਰੇ ਤੇ ਕਿੱਡੀ ਵੱਡੀ ਬਖਸ਼ਿਸ਼ ਹੋਈ ਹੈ। ਉਸ ਤੋਂ ਬਾਅਦ ਮੈਂ ਕਈ ਦਿਨ ਹਜ਼ੂਰ ਸਾਹਿਬ ਰਿਹਾ, ਦਰਬਾਰ ਸਾਹਿਬ ਵਿੱਚ ਮੱਥਾ ਟੇਕ ਕੇ ਹਾਜ਼ਰੀ ਭਰਦਾ ਰਿਹਾ, ਬਾਣੀ ਸੁਣਦਾ ਰਿਹਾ ਅਤੇ ਕਈ ਦਿਨ ਸੇਵਾ ਵੀ ਕੀਤੀ। ਹਾਜੀ ਸਾਹਿਬ ਦੇ ਮੂੰਹੋਂ ਇਹ ਗੱਲ ਸੁਣ ਕੇ ਵਰਿੰਦਰ ਨੇ ਦੱਸਿਆ ਕਿ ਮੇਰੇ ਅੰਦਰ ਜੋ ਸਿੱਖੀ ਸਿਦਕ ਸੀ ਉਹ ਹੋਰ ਜ਼ਿਆਦਾ ਪੱਕਾ ਹੋ ਗਿਆ। ਪਰ ਵਰਿੰਦਰ ਨੇ ਕਿਹਾ ਕਿ ਮੇਰਾ ਸਵਾਲ ਤਾਂ ਅਜੇ ਉੱਥੇ ਦਾ ਉੱਥੇ ਹੀ ਖੜਾ ਹੈ, ਮੈਨੂੰ ਤਾਂ ਆਪਣੇ ਸਵਾਲ ਦਾ ਜਵਾਬ ਮਿਲਿਆ ਹੀ ਨਹੀਂ। ਤਾਂ ਹਾਜੀ ਸਾਹਿਬ ਨੇ ਕਿਹਾ ਕਿ ਉਹਨਾਂ ਨੇ ਸਭ ਕੁਝ ਤਾਂ ਦੱਸ ਦਿੱਤਾ ਹੈ, ਹੁਣ ਹੋਰ ਦੱਸੋ ਤੁਸੀਂ ਕੀ ਪੁੱਛਣਾ ਚਾਹੁੰਦੇ ਹੋ? ਵਰਿੰਦਰ ਨੇ ਕਿਹਾ ਕਿ ਮੈਂ ਪੂਰੀ ਗੱਲ ਸਮਝ ਗਿਆ ਕਿ ਤੁਸੀਂ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਠੀਕ ਹੋਏ, ਪਰ ਤੁਸੀਂ ਗੁਰੂ ਸਾਹਿਬ ਦੀ ਘੋੜੇ ਵਾਲੀ ਹੀ ਫੋਟੋ ਕਿਉਂ ਲਗਾਈ? ਤਾਂ ਇਹ ਸੁਣ ਕੇ ਹਾਜੀ ਸਾਹਿਬ ਨੇ ਕਿਹਾ ਕਿ ਮੈਂ ਮੰਨਦਾ ਹਾਂ ਕਿ ਗੁਰੂ ਸਾਹਿਬ ਨੇ ਹੀ ਮੈਨੂੰ ਠੀਕ ਕੀਤਾ ਹੈ, ਪਰ ਗੁਰੂ ਜੀ ਨੇ ਆਪਣੀ ਕਿਰਪਾ ਆਪਣੇ ਘੋੜੇ ਦੇ ਕੋਲੋਂ ਕਰਵਾਈ ਹੈ। ਰੱਬ ਕਿਸੇ ਨਾ ਕਿਸੇ ਰੂਪ ਦੇ ਵਿੱਚ ਆ ਕੇ ਹੀ ਕਿਰਪਾ ਕਰਦਾ ਹੈ। ਸੋ ਇਸੇ ਕਰਕੇ ਉਸੇ ਦਿਨ ਤੋਂ ਮੇਰੇ ਮਨ ਵਿੱਚ ਗੁਰੂ ਸਾਹਿਬ ਦੇ ਨਾਲ ਨਾਲ ਉਹਨਾਂ ਦੇ ਘੋੜੇ ਦਾ ਵੀ ਉਨਾ ਹੀ ਸਤਿਕਾਰ ਹੈ। ਇਸੇ ਕਰਕੇ ਗੁਰੂ ਜੀ ਦੀ ਘੋੜੇ ਵਾਲੀ ਤਸਵੀਰ ਅਸੀਂ ਆਪਣੀ ਹਰ ਬੱਸ ਵਿੱਚ ਲਗਾਈ ਹੋਈ ਹੈ। ਸੋ ਮਾਲਕ ਦੀ ਕਿਰਪਾ ਇੱਕ ਛਣ ਦੇ ਵਿੱਚ ਹੋ ਜਾਂਦੀ ਹੈ। ਉਹ ਜ਼ਮੀਨ ਤੇ ਡਿੱਗਿਆਂ ਨੂੰ ਇੱਕ ਛਣ ਦੇ ਵਿੱਚ ਅਸਮਾਨ ਦੇ ਵਿੱਚ ਪਹੁੰਚਾ ਦਿੰਦਾ ਹੈ। ਰਾਜੇ ਤੋਂ ਰੰਕ ਅਤੇ ਰੰਕ ਤੋਂ ਰਾਜਾ ਬਣਾਉਣ ਦੇ ਵਿੱਚ ਸਮਾਂ ਨਹੀਂ ਲੱਗਦਾ। ਉਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਤੁਹਾਡੇ ਅੰਗ ਸੰਗ ਹੀ ਰਹਿੰਦਾ ਹੈ। ਲੋੜ ਹੈ ਸਿਰਫ ਪਹਿਚਾਨਣ ਦੀ।
ਤੇ ਇਹ ਸੀ ਜੀ ਅੱਜ ਦੀ ਵੀਡੀਓ। ਤੁਸੀਂ ਦੇਖਿਆ ਕਿ ਜਦੋਂ ਕਿਸੇ ਨੂੰ ਆਰਾਮ ਆਣਾ ਹੋਏ, ਉਹ ਕਿਤੋਂ ਵੀ ਆ ਜਾਂਦਾ ਹੈ। ਤੇ ਫਿਰ ਕੀਰਤਨ ਦੇ ਵਿੱਚੋਂ ਘੋੜੇ ਦੀ ਵਜ੍ਹਾ ਤੋਂ ਇਹਨੂੰ ਆਰਾਮ ਆ ਗਿਆ। ਮੁਸਲਮਾਨ ਇੰਨਾ ਜ਼ਿਆਦਾ ਦੇਖ ਕੇ ਖੁਸ਼ ਹੋਇਆ ਕਿ ਉਹਦੀਆਂ ਲੱਤਾਂ ਦੇ ਵਿੱਚ ਦੁਬਾਰਾ ਜਾਨ ਆ ਗਈ ਏ, ਉਹਦੀਆਂ ਲੱਤਾਂ ਬਿਲਕੁਲ ਠੀਕ ਹੋ ਗਈਆਂ ਨੇ। ਤੇ ਫਿਰ ਉਸ ਕੀਰਤਨ ਦੇ ਵਿੱਚ ਵੀ ਸ਼ਾਮਲ ਹੋਇਆ ਤੇ ਨਾਲ ਹੀ ਨਾਲ ਗੁਰੂ ਗੋਬਿੰਦ ਸਿੰਘ ਜੀ ਨੂੰ ਮੰਨਣ ਲੱਗ ਪਿਆ ਤੇ ਆਪਣੀਆਂ ਸਭ ਬੱਸਾਂ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੀ ਤਸਵੀਰ ਲਗਵਾ ਦਿੱਤੀ। ਤੁਸੀਂ ਦੇਖੋ ਕਿ ਮੁਸਲਮਾਨ ਨੂੰ ਵੀ ਗੁਰੂ ਗੋਬਿੰਦ ਸਿੰਘ ਜੀ ਦੀ ਬਖਸ਼ਿਸ਼ ਹੋਈ ਏ, ਉਹਨਾਂ ਦੀ ਵਜ੍ਹਾ ਤੋਂ ਆਰਾਮ ਆ ਗਿਆ। ਇਹ ਬਹੁਤ ਵੱਡੀ ਗੱਲ ਏ। ਤੇ ਇਹ ਸੀ ਜੀ ਅੱਜ ਦੀ ਵੀਡੀਓ। ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੁੰਦੇ ਹੋ? ਤੁਹਾਨੂੰ ਅੱਜ ਦੀ ਵੀਡੀਓ ਕੈਸੀ ਲੱਗੀ ਏ, ਜ਼ਰੂਰ ਕਮੈਂਟ ਕਰਕੇ ਦੱਸਿਆ ਜੇ। ਬਹੁਤ ਸ਼ੁਕਰੀਆ।